ਤਿਸ ਪਿਛੈ ਜੋ ਇਸਤਰੀ ਥੱਪ ਦੇਈ ਦੇਵਰੇ ਸਰਾਪੇ। ਤਿਸ ਪਿਛੈ ਪੋਤੇ ਪੁੱਤ ਵਡੀਰੀਅਨ ਪਰਵਾਰੇ ਸਾਧਾਰ ਪਰਾਪੇ। ਪੋਤੇ ਪੁੱਤ ਪੋਤੇ ਪੁੱਤ ਵਡੀਰੀਅਨ ਪਰਵਾਰੇ ਸਾਧਾਰ ਪਰਾਪੇ, ਪਰਵਾਰੇ ਸਾਧਾਰ ਪਰਾ। ਲੂਣ ਸਾਹਿਬ ਦਾ ਖਾਇ ਕੇ ਰਣ ਅੰਦਰ ਲੜ ਮਰੈ ਸੋ ਜਾਪੈ। ਲੂਣ ਸਾਹਿਬ ਦਾ ਖਾਇ ਕੇ ਰਣ ਅੰਦਰ ਲੜ ਮਰੈ ਸੋ ਜਾਪੈ।
तारों की छाँव में किले से ਸਤਿਗੁਰ ਰਵਾਂ हुए। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਗੱਲਾਂ ਤਾਂ ਕਰਨੀਆਂ ਨੇ ਜ਼ਰੂਰੀ ਸਾਧ ਸੰਗਤ, ਇਹ ਗੱਲਾਂ ਹੀ ਤੇ ਇੱਕ ਮਸਤੀ ਦਿੰਦੀਆਂ, ਇੱਕ ਸਰੂਰ ਦਿੰਦੀਆਂ, ਇਹ ਗੱਲਾਂ ਹੀ ਤੇ ਸਾਲ ਜੋਗਾ ਕਰ ਦਿੰਦੀਆਂ ਨੇ। ਵਾਕਈ ਅਸੀਂ ਸਾਲ ਜੋਗੇ ਹੋ ਜਾਂਦੇ ਹਾਂ। ਵਾਕਈ ਇੱਕ ਐਸਾ ਨਸ਼ਾ ਚੜ੍ਹਦਾ ਕਿ ਸਾਲ ਜੋਗੇ ਹੋ ਜਾਂਦੇ ਆ, ਕਿਉਂਕਿ ਅਸੀਂ ਉਹਨਾਂ ਦੀ ਕਮਾਈ ਖਾਣ ਵਾਸਤੇ ਆਏ ਹਾਂ। ਤੇ ਉਹਨਾਂ ਦੀ ਕਮਾਈ ਦਾ ਇੱਕ ਕਤਰਾ ਜੇਵਡ ਆਪ ਹਨਾ, ਉਹ ਕਿੱਡੇ ਵੱਡੇ ਆ ਤੇ ਉਹਨਾਂ ਦੀ ਕਮਾਈ ਵੀ ਕਿੰਨੀ ਵੱਡੀ ਹੋਏਗੀ। ਉਹ ਇੱਕ ਕਿਣਕਾ ਜਦੋਂ ਜੀ ਚ ਵਸਦਾ ਨਾ, ਫਿਰ ਦੱਸਿਆ ਨਹੀਂ ਜਾਂਦਾ ਕੀ ਹੁੰਦਾ। ਤਾਂ ਕੀ ਮਹਿਮਾ ਕਿਣਕਾ ਇੱਕ ਬਹੁਤ ਕਮਾਲ ਹੈ ਜੀ ਇੱਕ ਕਿਣਕਾ। ਰੱਜ ਰੱਜ ਇਹ ਭੋਜਨ ਖਾਣਾ ਅਸੀਂ ਮੇਰੇ ਹਜ਼ੂਰ ਦੇ ਸਨਮੁਖ। ਇਹ ਨਾ ਭੁੱਲਿਓ ਕਿ ਸਰਕਾਰੀ ਦੂਤ ਨਹੀਂ ਸੀ ਆਏ, ਧਾਰਮਿਕ ਲੋਕ ਆਏ ਸੀ, ਧਾਰਮਿਕ ਚਿੰਨ੍ਹ ਲੈ ਕੇ ਆਏ ਸੀ। ਇਹ ਬਹੁਤ ਜ਼ਰੂਰੀ ਨੁਕਤਾ ਹੈ, ਮੈਂ ਚਾਹੁੰਦਾ ਇਸ ਸੰਸਾਰ ਦੀ ਕਚਹਿਰੀ ਦੇ ਵਿੱਚ ਕਿਤੇ ਭੁੱਲ ਨਾ ਜਾਵੇ ਲੋਕਾਂ ਨੂੰ। ਧਾਰਮਿਕ ਚਿੰਨ੍ਹ ਲੈ ਕੇ ਆਏ ਸੀ, ਧਾਰਮਿਕ ਲੋਕ ਆਏ ਸਨ, ਧਾਰਮਿਕ ਬਾਣੇ ਵਾਲੇ, ਤਿਲਕ ਵਾਲੇ, ਤਸਬੀਹ ਵਾਲੇ। ਰਾਜਿਆਂ ਦੀ ਪਰਵਾਹ ਕਿੱਥੇ ਕਰਦਾ ਸੀ ਮੇਰਾ ਸਤਿਗੁਰੂ? ਧਾਰਮਿਕ ਲੋਕਾਂ ਤੇ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਰਦਾ ਸੀ। ਤੇ ਸੱਚੇ ਪਾਤਸ਼ਾਹ ਹਜ਼ੂਰ ਦੇ ਸਨਮੁਖ ਆਟੇ ਦੀ ਗਊ, ਸਾਲਗ੍ਰਾਮ ਪੱਥਰ, ਕੁਰਾਨ ਮਜੀਦ। ਤੇ ਰਸਤੇ ਤੇ ਦੋ ਹੀ ਸੀ ਨਾ, ਤੁਹਾਨੂੰ ਪਤਾ ਹੀ ਹੈ, ਇਹ ਜਾਂ ਨਕਾਰ ਦਿੰਦੇ ਜਾਂ ਸਤਿਕਾਰ ਦਿੰਦੇ। ਜੇ ਸਤਿਕਾਰ ਦਿੰਦੇ ਆ ਤੇ ਮੁੱਲ ਤਾਰਨਾ ਪਏਗਾ, ਸਤਿਕਾਰ ਇਦਾਂ ਹੀ ਥੋੜਾ ਹੋਣਾ। ਕਿਸੇ ਦੇ ਤਿਲਕ ਜੰਜੂ ਨੂੰ ਸਤਿਕਾਰ ਦੇਣ ਵਾਸਤੇ ਮੁੱਲ ਤਾਰੇ ਨਾ, ਪਿਤਾ ਦੀ ਕੁਰਬਾਨੀ ਦਿੱਤੀ।
ਅੱਜ ਇਹ ਦੋਨੋਂ ਚਿੰਨ੍ਹ ਆਏ ਨੇ ਤੇ ਸਤਿਕਾਰ ਦੇਣ ਵਾਸਤੇ ਸਾਰੇ ਸਰਬੰਸ ਦੀ ਕੁਰਬਾਨੀ ਦਾ ਵੇਲਾ ਸੀ। ਤੇ ਮੇਰੇ ਹਜ਼ੂਰ ਨੂੰ ਪਤਾ ਸੀ ਸਾਧ ਸੰਗਤ।
ਸਾਨੂੰ ਸਿਖਾਇਆ ਹੀ ਨਹੀਂ ਸਾਧ ਸੰਗਤ ਕਿ ਕਿਸੇ ਦੇ ਧਰਮ ਨੂੰ ਨਕਾਰਨਾ ਹੈ ਜਾਂ ਧਰਮ ਦੇ ਚਿੰਨ੍ਹਾਂ ਨੂੰ ਜਾਂ ਕਿਸੇ ਨੂੰ ਛਟਿਆਉਣਾ ਹੈ, ਇਹ ਸਿਖਾਇਆ ਹੀ ਨਹੀਂ। ਗੁਰੂ ਸਾਹਿਬ ਨੇ ਅਦਬ ਕੀਤਾ ਤੇ ਇਹ ਬਚਨ ਕਿਹਾ ਕਿ ਅਸੀਂ ਅਨੰਦਪੁਰ ਸਾਹਿਬ ਛੱਡਣ ਲਈ ਤਿਆਰ ਹਾਂ। ਜਦੋਂ ਵਾਸਤਾ ਧਰਮ ਦਾ ਪਾਇਆ, ਹਿੰਦੂ ਧਰਮ ਦੇ ਅੰਦਰ ਵਿਸ਼ਨੂੰ ਦਾ ਪ੍ਰਤੀਕ ਮੰਨਿਆ ਜਾਂਦਾ ਸਾਲਗ੍ਰਾਮ ਪੱਥਰ ਨੂੰ, ਤੇ ਸਾਲਗ੍ਰਾਮ ਪੱਥਰ ਰੱਖ ਕੇ ਲਿਆਉਣ ਦਾ ਮਤਲਬ ਸੀ ਕਿ ਗੁਰੂ ਸਾਹਿਬ ਜੀ ਤੁਹਾਡੇ ਕੋਲ ਵਿਸ਼ਨੂੰ ਚੱਲ ਕੇ ਆਏ, ਤੇ ਅਸੀਂ ਵਿਸ਼ਨੂੰ ਨੂੰ ਜਾਮਨ ਬਣਾ ਕੇ ਕਹਿੰਦੇ ਹਾਂ ਵੀ ਸਾਡੀ ਪੱਤ ਰੱਖ ਲਓ। ਦੇਵੀ ਦੇਵਤਿਆਂ ਦਾ ਸਮੂਹ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਗਊ ਨੂੰ ਹਿੰਦੂ ਧਰਮ ਦੇ ਅੰਦਰ, ਤੇ ਆਟੇ ਦੀ ਗਊ ਬਣਾਈ। ਇਲਹਾਮੀ ਗਿਆਨ ਮੰਨਿਆ ਜਾਂਦਾ ਹੈ ਕੁਰਾਨ ਮਜੀਦ ਨੂੰ, ਕੁਰਾਨੇ ਪਾਕ ਨੂੰ, ਉਹਨੂੰ ਪ੍ਰਤੱਖ ਜਾਮਨ ਬਣਾ ਕੇ ਪੇਸ਼ ਕੀਤਾ। ਮਹਾਰਾਜ ਨੇ ਬਹੁਤ ਸਨਮਾਨ ਦਿੱਤਾ, ਹਰ ਕੀਮਤ ਅਦਾ ਕਰਨ ਲਈ ਸਤਿਗੁਰੂ ਤਿਆਰ ਹੋਏ। ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲਿਆ।